ਹਾਂਜੀ, ਚੌਪਈ ਸਾਹਿਬ ਜੀ ਦੀ ਬਾਣੀ ਵਿੱਚ ਇੱਕ ਪੰਕਤੀ ਹੈ, ਉਹ ਪੰਕਤੀ ਨੂੰ ਵਾਰ-ਵਾਰ ਦੁਹਰਾਉਣਾ ਹੈ, ਮਤਲਬ ਵੀ ਵਾਰ-ਵਾਰ ਦ੍ਰਿੜ ਕਰਨਾ ਹੈ, ਤੇ ਸੰਗਤ ਨੂੰ ਉਹ ਪੰਕਤੀ ਯਾਦ ਵੀ ਹੋਵੇਗੀ, ਜਿਹੜੀ ਸੰਗਤ ਹਰ ਰੋਜ਼ ਦੀ ਅਭਿਆਸੀ ਹੈ, ਨਿਤਨੇਮ ਕਰਦੀ ਹੈ। ਨਮਸਕਾਰ ਤਿਸ ਹੀ ਕੋ ਹਮਾਰੀ। ਬਸ ਇਸੇ ਪੰਕਤੀ ਦਾ ਪਾਠ ਤੁਸੀਂ ਕਰਨਾ ਹੈ, ਚਾਹੇ ਤੁਸੀਂ ਵੀਹ ਦਿਨ ਕਰ ਲਓ, ਚਾਹੇ ਤੁਸੀਂ ਮਹੀਨਾ ਕਰ ਲਓ। ਜਿਹੜੀ ਸੰਗਤ ਮੇਰੀ ਵੀਡੀਓ ਵੇਖਦੀ ਹੈ, ਜਿਹੜੇ ਪਿਆਰ ਵਾਲੇ ਆ, ਸ਼ਰਧਾ ਵਾਲੇ ਆ ਸੰਗਤ ਦੇ ਵਿੱਚੋਂ, ਉਹੀ ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ। ਬਾਕੀ ਹੋਰ ਕਿਸੇ ਦੀ ਪਰਵਾਹ ਨਹੀਂ ਕਰਨੀ, ਲੋਕ ਬਹੁਤ ਕੁਝ ਕਹਿੰਦੇ ਆ। ਇਹ ਪੰਕਤੀ ਦਾ ਤੁਸੀਂ ਅਭਿਆਸ ਕਰਨਾ ਹੈ, ਚਾਹੇ ਤੁਸੀਂ ਮਹੀਨਾ ਕਰ ਲਓ, ਚਾਹੇ ਤੁਸੀਂ ਪੰਦਰਾਂ ਦਿਨ ਕਰ ਲਓ, ਤੇ ਤੁਹਾਨੂੰ ਆਪਣੇ ਆਪ ਨੂੰ ਮਹਿਸੂਸ ਹੋਵੇਗਾ ਕਿ ਕਿੱਡੀ ਸੋਹਣੀ ਇਹ ਗੁਰੂ ਦੀ ਬਖਸ਼ਿਸ਼ ਹੈ, ਕਿੰਨੀ ਇਸ ਬਾਣੀ ਦੇ ਵਿੱਚ ਸ਼ਕਤੀ ਹੈ, ਮਹਾ ਸ਼ਕਤੀ, ਮਹਾ ਪਾਵਰ ਹੈ। ਇਹ ਦਸਵੇਂ ਪਾਤਸ਼ਾਹ ਜੀ ਦੀ ਬਾਣੀ ਹੈ ਸੰਗਤ ਜੀ, ਤੇ ਆਪ ਜੀ ਕਰਕੇ ਵੇਖਿਓ।